ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਾਲਕ ਤੁਹਾਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ ਤੇ ਆਪਣਾ ਮਿਹਰ ਭਰਿਆ ਹੱਥ ਸਦਾ ਸਦਾ ਤੁਹਾਡੇ ਸਿਰ ਤੇ ਰੱਖੇ। ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ੇ ਮਾਲਕ ਤੁਹਾਨੂੰ। ਤੇ ਗੱਲ ਇਹ ਆ ਵੀ ਸਾਡੇ ਇੱਧਰ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਸਾਡੇ ਪਿੰਡ ਦੇ ਲਾਗੇ ਛਾਗੇ ਦੀਆਂ ਖਬਰਾਂ ਵੀ ਬਹੁਤ ਹਨੇਰੀ ਝੱਖੜ ਆਇਆ ਤੇ ਬੜਾ ਨੁਕਸਾਨ ਹੋਇਆ ਕਈਆਂ ਦਾ। ਟੈਂਕੀਆਂ ਉੱਡ ਗਈਆਂ, ਕਈਆਂ ਦੀਆਂ ਟੀਨਾਂ ਉੱਡ ਗਈਆਂ, ਕਈਆਂ ਦੀ ਤੂੜੀ ਬਣਨ ਵਾਲੀ ਨਾੜ ਉੱਡ ਗਿਆ। ਤੇ ਤੁਸੀਂ ਵੀ ਕਮੈਂਟ
ਕਈਆਂ ਨੇ ਤੂੜੀ ਲਿਆ ਲਿਆ ਕੇ ਰੱਖੀ ਸੀ ਵੀ ਅੰਦਰ ਕਰਨੀ ਆ ਸ਼ਾਮਾਂ ਨੂੰ, ਉਹ ਤੂੜੀ ਉੱਡ ਗਈ ਸਾਰੀ, ਇੰਨਾ ਹਨੇਰ ਝੱਖੜ ਆਇਆ।
ਆਹ ਵੀ ਉਹ ਬਹੁਤ ਜ਼ਿਆਦਾ ਆਇਆ।
ਵੀ ਹੁੰਦਾ ਹੀ ਆ ਵੀ ਬ- ਇਕੱਠੀ ਕਰਕੇ ਰੱਖ ਲਈਏ ਤੇ ਮੁੜ ਕੇ ਬੰਦੇ ਲੱਗ ਕੇ ਤੇ ਨਾਲ ਡਾਲਾਂਗੇ ਤੇ ਕਰਾ ਲਾਂਗੇ ਅੰਦਰ।
ਪਹਿਲਾਂ ਬੰਦਾ ਇਕੱਠੀ ਕਰੀ ਜਾਂਦਾ ਨਾ, ਤੇ ਚੱਲ ਇਹ ਆ ਵੀ ਮੁੜ ਕੇ ਵੇਲੇ ਕੁਵੇਲੇ ਕਿਤੇ ਜਦੋਂ ਟਾਈਮ ਲੱਗੂਗਾ।
ਆਹੋ। ਕੰਮ ਦਾ ਸੀਜ਼ਨ ਵਾ ਤੇ ਜ਼ੋਰ ਸਾਰਿਆਂ ਨੂੰ, ਬੰਦਾ ਕੋਈ ਮਿਲ ਨਹੀਂ ਡਿਆ, ਬਹੁਤ ਘੱਟ ਮਿਲਦੇ ਆ।
ਜੋ
ਤੇ ਫਿਰ ਉਹਨਾਂ ਦਾ ਇਰਾਦਾ ਵੀ ਚੱਲ ਆਪਾਂ ਅੰਦਰ ਸੁੱਟ ਲਾਂਗੇ ਸ਼ਾਮ ਨੂੰ, ਤੇ ਉਹ ਵੀ ਤੂੜੀ ਸਾਰੀ ਉੱਡ ਗਈ।
ਹਾਂ, ਮੈਂ ਵੀ ਗਿਆ ਮੈਂ ਹੂੰ
ਸਵੇਰੇ ਕਿੰਨੀ ਗਰਮੀ ਸੀ ਪਹਿਲਾਂ, ਲੱਗਦਾ ਸੀ ਵੀ ਹਨੇਰੀ ਆਊਗੀ ਜਾਂ ਬੱਦਲ ਆਊਗਾ ਜਾਂ ਕੀ ਹੈ ਜਾਂ ਕੀ ਨਹੀਂ।
ਨਾ,
ਮਿੰਟਾਂ ਚੋਂ ਦੀ ਪਤਾ ਨਹੀਂ ਕੀ ਨੇਰ ਘੁੱਪ ਘੇਰ ਹੀ ਪੈ ਗਿਆ, ਰਾਤ ਹੀ ਪੈ ਗਈ ਇੱਕ ਹਿਸਾਬ ਦੀ।
ਮੰਮੀ ਸਵੇਰੇ ਗਿਆ ਸੀ ਬੰਬੀ ਤੇ, ਤੇ ਸਾਡੀ ਜਿਹੜੀ ਪਾਣੀ ਵਾਲੀ ਟੈਂਕੀ ਸੀ ਨਾ, ਉਹ ਤਿੰਨ ਚਾਰ ਕਿੱਲੇ ਉੱਡ ਕੇ ਤੇ ਗਾੜੀ ਨਹਿਰ ਜਿਹੜੀ ਆਪਣੀ ਆ, ਨਹਿਰ ਦੇ ਵਿੱਚ ਡਿੱਗੀ ਸੀ।
ਹੂੰ। ਆਹੋ। ਅੱਛਾ, ਸੂਏ 'ਚ ਡਿੱਗੀ ਉਹ।
ਸੂਏ ਡਿੱਗੀ ਤੇ ਜਿਹੜੀਆਂ ਟੀਨਾਂ ਸੀ, ਟੀਨਾਂ ਉੱਡ ਉੱਡ ਕੇ ਇੱਕ ਰੁੱਖ ਤੇ ਚੜੀ ਤੇ ਦੋ ਤਿੰਨ ਉਧਰ ਨੂੰ ਗਈਆਂ ਪੈਲੀ ਵੱਲ ਨੂੰ ਤੇ ਦੋ ਕੁ ਇੱਧਰ ਨਹਿਰ ਦੇ ਨਾਲ ਲੱਗੀਆਂ।
ਹੂੰ। ਹਾਂ।
ਤੇ ਬਹੁਤ ਜ਼ਿਆਦਾ ਹਨੇਰਖਾਨਾ ਤੇ ਟੈਂਕੀ ਦਾ ਉਹ ਜਿਹੜਾ ਥੱਲੇ ਟੂਟੀ ਜਿਹੀ ਨਹੀਂ ਲੱਗੀ ਰੱਖੀ ਪਾਣੀ ਖੋਲ੍ਹਣ ਵਾਲੀ, ਉਹ ਸਾਰੀ ਟੁੱਟ ਗਈ। ਉਹ ਮੁੜ ਕੇ ਪੈਪ ਕਿਤਿਓਂ ਲੱਭਾ, ਟੈਂਕੀ ਜਿਹੜੀ ਨਹਿਰ ਦੇ ਵਿੱਚੋਂ ਕੱਢੀ ਮਸਾਂ ਹੀ ਕਿਤੇ ਮੈਂ, ਤੇ ਮੂੰਹ ਮਾਂ ਟੁੱਟ ਗਿਆ ਉਹਦਾ, ਜਿੱਥੇ ਜੇ ਪੈਪ ਜਿਹਾ ਲੱਗਾ ਉਹ ਤੋਂ ਪੈਪ ਤਾਂ ਨਿਕਲਿਆ ਵੀ ਸਾਰੀ ਟੈਂਕੀ ਟੁੱਟ ਗਈ, ਕਿਉਂਕਿ ਏਦਾਂ ਪਲਟੀਆਂ ਮਾਰਦੀ ਗਈ ਨਾ।
ਹਾਂ। ਹੂੰ। ਆ ਮੈਂ ਹੁਣ YouTube ਤੇ ਖਬਰ ਵੇਖਣ ਡਈ ਆ ਵੀ ਵਿਆਹ ਹੀ ਕੋਈ, ਵਿਆਹ ਦੇ ਵਿੱਚ ਹੀ ਬੜਾ ਨੁਕਸਾਨ ਹੋਇਆ ਵੀ ਖਾਣ ਪੀਣ ਵਾਲੀਆਂ ਚੀਜ਼ਾਂ ਸਾਰੀਆਂ ਖਰਾਬ ਹੋ ਗਈਆਂ ਤੇ ਘੱਟਾ ਨੇਰੀ, ਟੈਂਟ ਪਾੜ ਗਏ ਆ ਕਿਤੇ, ਬਹੁਤ ਜ਼ਿਆਦਾ ਨੁਕਸਾਨ ਹੋਇਆ।
ਅੱਛਾ। ਹੂੰ। ਬਾਕੀ ਦਵਿੰਦਰ ਆਪਾਂ ਤੇ ਕਹੀ ਜਾਂਦੇ ਨੁਕਸਾਨ ਹੋਇਆ ਵਾ, ਬਾਕੀ ਉਹ ਜੋ ਕਰਦਾ ਪਰਮਾਤਮਾ ਉਹ ਸਹੀ ਕਰਦਾ।
ਨਹੀਂ ਕਰਦਾ।
ਆਪਾਂ ਤੇ ਆਖਦੇ ਵੀ ਸਾਡਾ ਨੁਕਸਾਨ ਹੋ ਗਿਆ ਜਾਂ ਬਾਕੀ ਜੋ ਸਾਡੇ ਕਰਮਾਂ 'ਚ ਆ, ਜੋ ਸਾਡੇ ਨਸੀਬਾਂ 'ਚ ਲਿਖ ਦਿੱਤਾ ਮਾਲਕ ਨੇ, ਉਹਨਾਂ ਸਾਡੇ ਕੋਲ ਬਚਿਆ ਰਹਿਣਾ, ਉਹਨੂੰ ਨਹੀਂ ਕੋਈ ਕਰ ਸਕਦਾ।
ਹੂੰ। ਹੂੰ।
ਬਾਕੀ ਉਹਨੇ ਹਰ ਇੱਕ ਦੇ ਮੂੰਹ ਦੇ ਵਿੱਚ ਦਾਣੇ ਪਾਉਣੇ ਆ ਜੀ ਦੇ। ਕੋਈ ਇਹੋ ਜਿਹੀ ਜਗ੍ਹਾ ਵਾ ਜਿੱਥੇ ਦਾਣੇ ਪਹੁੰਚਦੇ ਨਹੀਂਗੇ। ਕਿਸੇ ਬੰਦੇ ਨੇ ਸਵਾਲ ਕੀਤਾ ਸੀ ਵੀ ਪ੍ਰਮਾਤਮਾ ਤੂੰ ਇੰਨੀ ਹਨੇਰੀ ਕਿਉਂ ਵਗਾਈ ਆ? ਕਿਉਂਕਿ ਫਕਰ ਫਕੀਰ ਨੇ ਉਹਨੂੰ ਆਖਿਆ ਵੀ ਪ੍ਰਮਾਤਮਾ ਨੇ ਤਾਂ ਵਗਾਈ ਆ, ਜਿਹੜੇ ਉੱਚੇ ਨੀਵੇਂ ਥਾਂ ਤੇ ਜਾਨਵਰ ਬੈਠੇ ਆ ਜਾਂ ਕੀੜੇ ਮਕੌੜੇ ਆ, ਉਹ ਹਨੇਰੀ ਦੇ ਨਾਲ ਦਾਣੇ ਉੱਡ ਕੇ ਉਹਨਾਂ ਕੋਲ ਪਹੁੰਚੇ ਆ। ਉਹ ਕਿੱਦਾਂ ਪਹੁੰਚਣੇ ਸੀ ਜੇ ਹਨੇਰੀ ਨਾ ਵਗਾਉਂਦਾ?
ਅੱਛਾ।
ਤੇ ਉਹਨਾਂ ਨੇ ਉਹਨੂੰ ਮਾਲਕ ਨੂੰ ਹਰ ਇੱਕ ਦਾ ਫਿਕਰ ਆ।
ਇਹ
ਤੇ ਸੱਚੇ ਪਾਤਸ਼ਾਹ ਇਹ ਆ ਵੀ ਹਰ ਇੱਕ ਨੂੰ ਤੰਦਰੁਸਤੀ ਬਖਸ਼ੇ। ਕੋਈ ਨਹੀਂ, ਦਿਨਾਂ ਦੇ ਇਦਾਂ ਹੀ ਵਾਧਾ ਘਾਟਾ ਹੁੰਦਾ ਰਹਿੰਦਾ ਹੁੰਦਾ ਵਾ, ਇਹੋ ਜਿਹੀ ਕੋਈ ਗੱਲ ਨਹੀਂ।
ਆ ਜੀ ਜੀ ਨਵੇਂ ਨਰੋਏ ਚਾਹੀਦੇ, ਪਰਿਵਾਰ ਠੀਕ ਠਾਕ ਚਾਹੀਦਾ ਵਾ, ਘਰ ਚ ਇਤਫਾਕ ਚਾਹੀਦਾ ਵਾ।
ਹਾਂ ਬਿਲਕੁਲ ਬਿਲਕੁਲ, ਜਿੱਥੇ ਖੁਸ਼ਹਾਲੀ ਹੈ ਨਾ ਉੱਥੇ ਰੱਬ ਵਸਦਾ, ਜਿੱਥੇ ਖੁਸ਼ ਹੋਆ ਨਾ।
ਤੇ ਆਹੋ,
ਬਾਕੀ ਮਨ ਨੂੰ ਖੁਸ਼ ਰੱਖੋ, ਕੋਈ ਗੱਲ ਨਹੀਂ ਗੀ, ਦੇਣ ਵਾਲਾ ਪਰਮਾਤਮਾ ਬੈਠਾ, ਸਾਨੂੰ ਫਿਕਰ ਕਰਨ ਦੀ ਲੋੜ ਹੀ ਕੋਈ ਨਹੀਂ।
ਜਿਹਨੇ ਪੈਦਾ ਕੀਤਾ ਵਾ ਉਹਨੇ ਲਿਖਿਆ ਹੀ ਆ ਕੁਛ ਨਾ ਕੁਛ, ਇਹ ਤੇ ਹੈ ਹੀ ਆ।
ਹਾਂ, ਉਹਨੇ ਜਨਮ ਉਹ ਬਾਅਦ ਚ ਦਿੰਦਾ, ਪਹਿਲੋਂ ਲਿਖਦਾ ਇਹਨੇ ਖਾਣਾ ਕਿੱਥੋਂ ਆ। ਉਹ ਸੱਚੇ ਪਾਤਸ਼ਾਹ ਬੜਾ ਬੇਅੰਤ ਵਾ ਮੇਰਾ ਮਾਲਕ। ਤੇ ਇਹ ਆ ਵੀ ਦਾਤੇ ਅੱਗੇ ਇਹ ਅਰਦਾਸਾਂ ਕਰਦੇ, ਸੱਚੇ ਪਾਤਸ਼ਾਹ ਹਰ ਇੱਕ ਦਾ ਭਲਾ ਤੇ ਤੰਦਰੁਸਤੀ ਹਰ ਇੱਕ ਨੂੰ ਬਖਸ਼ੀ ਤੇ ਘਰਾਂ ਦੇ ਵਿੱਚ ਇਤਫਾਕ ਬਖਸ਼ੀ।
ਚੀਜ਼ਾਂ ਦੇ ਤਾਂ ਵਾਧੇ ਘਾਟੇ ਹੋ ਜਿਹੜੇ ਉਹ ਹੋ ਜਾਂਦੇ, ਉਹਦੀ ਕੋਈ ਗੱਲ ਨਹੀਂ ਆ। ਤੇ ਜੀ ਨਵੇਂ ਨਰੋਏ, ਪਰ ਪਰਿਵਾਰ ਠੀਕ ਠਾਕ ਹੋਣਾ ਚਾਹੀਦਾ ਵਾ।
ਹਾਂ ਬਸ ਇਹੀ ਹੈ ਨਾ, ਜੀ ਨਵੇਂ ਨਰੋਏ ਰਹਿਣ, ਚੀਜ਼ਾਂ ਦੇ ਪੈਸੇ ਨਾ ਆ ਜਾਂਦੀਆਂ, ਗੱਲ ਹੀ ਕੋਈ ਨਹੀਂ ਚੀਜ਼ਾਂ ਦੀ।
ਆ ਜਾਂਦੀਆਂ।
ਤੇ ਤੇ ਦਾਤਾ ਇਹ ਆ ਵੀ ਸਭ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ। ਤੇ
ਮੈਨੂੰ ਤਾਂ ਚੱਕਰ ਆਉਣ ਡੇ ਬਹੁਤ, ਮੇਰੇ ਤਾਂ ਬਹੁਤ ਧੌਣ ਨੂੰ ਪੀੜ ਹੋਣ ਡਈ, ਤੇਲ ਲਾ ਕੇ ਦੋ ਪਹਿਲਾਂ ਤੇ।
ਚੱਕਰ ਆਉਣ ਡੇ ਆ ਕਦੋਂ ਕਦੇ,
ਹੂੰ, ਬਹੁਤ ਚੱਕਰ ਆਉਣ ਡੇ। ਆਹ ਘੜੀ ਵੀ ਹੋ ਗਈ ਆ ਘੰਟਾ।
ਅੰਧੇਰੀ ਨਾਲ ਚੱਕਰ ਤੇ ਨਹੀਂ ਚੜ ਗਏ ਕਿਤੇ?
ਨਹੀਂ, ਨੇਰੀ ਨਾਲ ਨਹੀਂ ਚੜਿਆ ਹੋਇਆ, ਮੈਂ ਫੱਟੀ ਫਿੱਟੋ ਫੇਰ ਕਿੱਥੇ।
ਲੈ ਚੰਗੇ ਭਲੇ ਗੱਲਾਂ ਕਰਨ ਡੇ ਸੀ ਤੇ ਹੁਣ ਕਰਨ ਡੇ।
ਲਾ ਦੋ, ਨਾਲ ਹੀ ਗੱਲਾਂ ਕਰੀ ਜਾਓ ਤੇ ਨਾਲ ਹੀ ਤੇਲ ਲਾਈ ਜਾਓ। ਆਏ
ਆ ਵੀ ਚੰਗੀ ਸੇਵਾ ਮੈਨੂੰ ਬਖਸ਼ੀ ਹੈ ਤੂੰ।
ਆਹੋ ਕਿ ਹੋਰ ਕੀ ਆ।
ਲਿਆ ਕਰ। ਇਹ ਵੀ ਦੱਸ ਦਿੰਦਾ ਮੈਂ ਸੰਗਤਾਂ ਨੂੰ ਵੀ ਜੇ ਕਿਸੇ ਨੂੰ ਚੱਕਰ ਆਉਂਦੇ ਹੋਣ ਤੇ ਧੌਣ ਨੂੰ ਪੀੜ ਹੁੰਦੀ ਹੋਵੇ, ਸਿਰ ਨੂੰ ਪੀੜ ਹੁੰਦੀ ਹੋਵੇ, ਇੱਕ ਬੰਦੇ ਨੂੰ ਇਦਾਂ ਪੀੜ ਜਾਂਦੀ ਹੋਵੇ, ਤੇ ਉਹ ਕਿਵੇਂ ਕਰਨਾ ਵਾ। ਧੌਣ ਥੋੜੀ ਠਾਂ ਕਰੋ, ਆਹ ਥੋੜੀ ਚੁੰਨੀ ਨੂੰ ਤਾਂਹ ਕਰੋ, ਆ ਲੈ ਠਾਂ ਕਰ ਧੌਣ ਹੁਣ, ਲੈ ਇੱਧਰ ਆ, ਇਦਾਂ ਲਾ ਕੇ ਤੇਲ ਤੇਲ ਲਾ ਲੈਣਾ ਪਹਿਲੋਂ। ਏਦਾਂ ਆਪਾਂ ਇਦਾਂ ਇਦਾਂ ਕਰਨਾ ਇਹਨੂੰ ਮੋਢਿਆਂ ਨੂੰ ਇਦਾਂ ਦਾ, ਮੁੜ ਕੇ ਜ਼ਿਆਦਾ ਦੱਬਣਾ ਨਹੀਂ ਕਿਉਂਕਿ ਦਰਦ ਵੀ ਨਾ ਹੋਵੇ। ਮੁੜ ਕੇ ਆ ਤੇਲ ਲਾ ਕੇ ਫਿਰ ਇੱਥੋਂ ਆਹ ਜਿਹੜਾ ਸੈਂਟਰ ਹੁੰਦਾ, ਆਹ ਜਿਹੜੀ ਆਉਂਦੀ ਆ ਰੀੜ੍ਹ ਦੀ ਹੱਡੀ ਆਉਂਦੀ, ਇਹ ਤੋਂ ਮੁੜ ਕੇ ਥੋੜਾ ਜਿਹਾ ਇਹ ਹੱਥ, ਉਧਰੋਂ ਇਹ ਹੱਥ, ਬਸ ਇੱਥੋਂ ਇੱਦਾਂ ਇੱਦਾਂ ਕਰਨਾ, ਇੱਦਾਂ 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 ਕਰਨਾ, ਮਾਲਿਸ਼ ਕਰਨੀ ਇੱਦਾਂ ਇੱਦਾਂ। ਆਹ ਜਗ੍ਹਾ ਜਿਹੜੀ ਸੈਂਟਰ ਵਾਲੀ ਛੱਡ ਦੇਣੀ ਆ। ਇਹਦੇ ਅੱਗੋਂ ਜਿਹੜੀਆਂ ਨਸਾਂ ਨਿਕਲਦੀਆਂ ਨਾ ਇੱਦਾਂ ਬਾਹਰ ਨੂੰ, ਉਹ ਕੀ ਹੁੰਦਾ ਕਿ ਦੱਬੀਆਂ ਹੁੰਦੀਆਂ ਵਾ ਤੇ ਉਹਨਾਂ ਦਾ ਸਰਕਲ ਨਹੀਂ ਚੱਲਦਾ ਤੇ ਉਹਨੂੰ ਆਪਾਂ ਸਰਵਾਈਕਲ ਕਹਿ ਦਿੰਦੇ ਆ। ਇੱਥੋਂ ਆਪਾਂ ਇੱਦਾਂ ਇੱਦਾਂ ਕਰਨਾ ਬਸ, ਇੱਦਾਂ ਇੱਦਾਂ
ਹਾਏ, ਹੁਣ ਤੇ ਮੇਰੇ ਪੀੜ ਹੋਣ ਡਈ ਸਗੋਂ।
ਇੱਦਾਂ ਇੱਦਾਂ ਕਰਦੇ ਆ ਤੇ ਆਰਾਮ ਮਿਲੂਗਾ ਬਹੁਤ ਜ਼ਿਆਦਾ। ਤੇ ਜੇ ਕਿਸੇ ਦੇ ਸਿਰ ਦਰਦ ਹੁੰਦੀ ਆ, ਸਾਹਮਣੇ ਮੱਥੇ ਨੂੰ ਦਰਦ ਹੁੰਦੀ ਆ, ਉਹਨੂੰ ਕੀ ਕਰਨਾ ਵਾ ਕਿ ਉਹਨੂੰ ਮੈਂ ਤੁਹਾਨੂੰ ਦੱਸਦਾ ਕਿ ਉਹਨੂੰ ਇੱਦਾਂ ਕਰਨਾ।
ਏਦਾਂ ਬਾਲ ਲੈਣਾ। ਇਸ ਬੰਨੇ ਆ ਕੁਲਜੀਤ ਮੰਨੀ, ਇਸ ਬੰਨੇ ਆ।
ਡਾਕਟਰ ਸਾਹਿਬ, ਮੇਰੇ ਪੀੜ ਨਾ ਕਰਿਓ।
ਹਾਂ, ਜੇ ਮੁੜ ਕੇ ਕੀ ਕਰਨਾ ਕਿ ਆ ਪੁੜਪੜੀਆਂ ਨੂੰ ਤੇਲ ਲਾਉਣਾ, ਏਦਾਂ ਏਦਾਂ ਕਰਨਾ, ਮਾੜਾ ਮਾੜਾ ਆਸਤੇ ਆਸਤੇ
ਮਸਾਜ ਕਰਨੀ ਆ।
ਮਸਾਜ ਕਰਨੀ ਆ, ਏਦਾਂ ਏਦਾਂ ਏਦਾਂ। ਤੇ ਜੇ ਆਹ ਪੀੜ ਹੁੰਦੀ ਸਾਹਮਣੇ ਹੁੰਦੀ ਆ, ਅੱਖਾਂ ਨੂੰ ਪੀੜ ਹੁੰਦੀ ਆ, ਫਿਰ ਇੱਥੇ ਇੱਥੋਂ ਇੱਥੋਂ ਏਦਾਂ ਕਰਨਾ, ਏਦਾਂ ਏਦਾਂ ਮਾੜਾ ਮਾੜਾ ਇਹ ਮਾੜਾ ਮਾੜਾ, ਤਾਂ ਮਤਲਬ ਕਿ ਉੱਪਰ ਨੂੰ ਨੱਪਣਾ, ਅੰਦਰ ਵਿੱਚ ਨੂੰ ਨਹੀਂ ਨੱਪਣਾ, ਮਾੜਾ ਦਬਾ ਦੇਣਾ ਮਾੜਾ ਜਿਹਾ, ਏਦਾਂ ਏਦਾਂ। ਇਹਦੇ ਨਾਲ ਇਹ ਆ ਵੀ ਆਹ ਜਿਹੜੀ ਚੀਜ਼ ਦਰਦ ਕਰਦੀ ਆ, ਆਹ ਜਿਹੜੀਆਂ ਪੁੜਪੜੀਆਂ ਦਰਦ ਕਰਦੀਆਂ, ਪਾੜ ਚੱਲੀਆਂ ਜਾਂਦੀਆਂ, ਸਿਰ ਪਾੜ ਚੱਲਿਆ, ਉਹਨੂੰ ਬਸ ਏਦਾਂ ਏਦਾਂ ਕਰੀ ਜਾਣਾ,
ਕਰੀ ਜਾਓਗੇ, ਮੈਨੂੰ ਤੇ ਪੀੜ ਹੋਣ ਡਈ ਆ।
ਏਦਾਂ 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 ਕਰਨਾ ਮਾੜਾ ਮਾੜਾ। ਇਹ ਨਹੀਂ ਕਿ ਜ਼ਿਆਦਾ ਦਬਾ ਕੇ ਨਹੀਂ ਕਰਨਾ, ਮਤਲਬ ਕਿ ਆਸਤੇ ਕਰਨਾ ਤੇ ਤੇਲ ਲਾ ਲੈਣਾ ਏਦਾਂ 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 ਕਰੀ ਜਾਣਾ ਏਦਾਂ। ਤੇ ਵੇਖੋ ਕਿੱਦਾਂ ਸਕੂਨ ਮਿਲਦਾ। ਫਿਰ ਕੀ ਕਰਨਾ ਕਿ ਹੱਥ ਨੂੰ ਏਦਾਂ ਉਂਗਲਾਂ ਏਦਾਂ ਕਰ ਲੈਣੀਆਂ, ਐਂ ਕਰਨਾ ਏਦਾਂ ਏਦਾਂ, ਜਿੱਦਾਂ ਆਪਾਂ ਇੱਕ ਮਸਾਜ ਕਰਨ ਡਏ ਹੁੰਦੇ ਏਦਾਂ। ਵੇ ਜਿਹੜੀ ਗਾੜੀ ਬੈਠੀ ਉਹ ਕੂਣ ਨਹੀਂ ਡਈ।
ਮੈਨੂੰ ਚੰਗਾ ਲੱਗਣ ਡਿਆ ਨਾ, ਵਧੀਆ ਲੱਗਣ ਡਿਆ।
ਤੈਨੂੰ ਤਾਂ ਚੰਗਾ ਆਪੇ ਲੱਗਣਾ, ਮੈਂ ਤਾਂ ਥੱਕ ਚੱਲਿਆ।
ਨਹੀਂ ਵੀ ਤੁਸੀਂ ਡਾਕਟਰ ਕਾਹਦੇ ਜੇ, ਤੁਸੀਂ ਥੱਕ ਚੱਲੇ ਆ ਤੇ।
ਨਹੀਂ, ਮੈਂ ਡਾਕਟਰ ਨਹੀਂ ਗਾ, ਮੈਂ ਆਂਦਾ ਹੀ ਨਹੀਂਗਾ ਮੈਂ ਡਾਕਟਰ ਆ, ਮੈਂ ਸਿਰਫ ਇੱਕ ਦੱਸਣ ਡਿਆ।
ਹੂੰ।
ਬਾਕੀ
ਆਹੋ, ਵੀ ਚਲੋ ਘਰ ਦਾ ਵੈਦ ਜਿੱਦਾਂ ਟਾਈਮ ਪਾਸ ਘੜੀ ਪਲ ਦਾ ਹੋ ਜਾਂਦਾ ਵਾ।
ਉਹਦੇ ਆ ਵੀ ਦਸ ਦਸ ਮਿੰਟ ਲਾ ਦੋ ਨਾ, ਦਸ ਮਿੰਟ ਇਦਾਂ ਕਰਕੇ ਤੇ ਮਤਲਬ ਕਿ ਦਰਦ ਜਿਹੜੀ ਹੋਣੀ ਹਟ ਜੂਗੀ। ਇਹਦਾ ਕਾਰਨ ਕੁਛ ਨਹੀਂ, ਸਰਕਲ ਜਿਹੜਾ ਨਾੜਾਂ ਨਾ, ਨਸਾਂ ਨਿੱਕੀਆਂ ਨਿੱਕੀਆਂ ਛੋਟੀਆਂ ਛੋਟੀਆਂ, ਉਹਨਾਂ ਦੇ ਵਿੱਚੋਂ ਖੂਨ ਦਾ ਸਰਕਲ ਹੁੰਦਾ ਵਾ, ਉਹ ਸਰਕਲ ਚੱਲਦਾ ਨਹੀਂਗਾ, ਬੰਦ ਹੋਇਆ ਹੁੰਦਾ, ਜਾਂ ਮੰਨ ਲਓ ਕੋਲੇਸਟ੍ਰੋਲ ਵਧੇ ਕਈਆਂ ਦੇ, ਉਹਦਾ ਕਰਕੇ ਥੋੜਾ ਜਿਹਾ ਦਰਦ ਹੋਣੀ ਸ਼ੁਰੂ ਹੋ ਜਾਂਦੀ ਹੈ। ਐਦਾਂ ਆਪਾਂ ਕਰਾਂਗੇ, ਉਹ ਸਰਕਲ ਜਿਹੜਾ ਖੂਨ ਸੰਘਣਾ ਥੋੜਾ ਬਹੁਤਾ ਗਾਂਹ ਪਿਛਾਂਹ ਹੋ ਜਾਂਦਾ ਤੇ ਫਿਰ ਸਰਕਲ ਚੱਲ ਪੈਂਦਾ। ਆਵੇ ਇਦਾਂ ਕਰ ਰਹੀ ਜਾਣਾ ਬਸ।
ਏਦਾਂ ਹੁਣ ਕਰੀ ਜਾਓ ਦੋ ਤਿੰਨ ਘੰਟੇ।
ਅੱਛਾ, ਦੋ ਤਿੰਨ ਘੰਟੇ ਤੂੰ ਤੇ ਗਾੜੀ ਵਿਹਲੀ ਆ, ਤੇ ਮੈਂ ਕੋਈ ਕੰਮ ਆਪਣਾ ਕੰਮ ਧੰਦਾ ਕਰਨਾ, ਮੈਂ ਕੋਈ ਪੱਠੇ ਲਿਆਉਣੇ, ਕੋਈ ਮਾਲ ਡੰਗਰ ਨੂੰ ਪਾਉਣੇ ਆ।
ਹੋਰ ਕੀ ਆ। ਅੱਛਾ। ਨਹੀਂ ਤੇ ਜਦੋਂ ਤੁਹਾਡੀ ਘਰ ਦੀ ਬਿਮਾਰ ਵਾ ਤੇ ਤੁਹਾਨੂੰ ਪੱਠੇ ਕੀ ਆਂਦੇ ਆ, ਸੋਭਦੇ ਆ ਪੱਠੇ ਤੁਹਾਨੂੰ?
ਹਾਂ,
ਆਪਣੇ ਪਰਿਵਾਰ ਨਾਲ ਚਾਹੀਦਾ ਵਾ ਵੀ ਉਹ ਰਾਜੀ ਹੋ ਜੇ।
ਅੱਛਾ, ਤੇ ਉਹ ਜਿਹੜੇ ਮਾਲ ਰੱਖਿਆ ਵਾ, ਬੇਜ਼ਬਾਨੇ ਰੱਖਿਆ, ਤੇ ਉਹਨਾਂ ਨੂੰ ਮੈਂ ਉੱਦਾਂ ਰਹਿਣ ਦਾ ਖੁਰਲੀਆਂ ਤੇ।
ਉਹਨਾਂ ਨੂੰ ਤੂੜੀ ਪਾ ਕੇ ਫੀਡ ਪਾ ਦਿਓ ਅੱਜ।
ਚੱਲ ਠੀਕ ਆ, ਮੈਂ ਨਹੀਂ ਉਹ ਫਿਰ ਪਾਉਣੇ, ਤੂੰ ਪਾਉਣੇ ਹੀ ਆ।
ਮੇਰਾ ਖਿਆਲ ਰੱਖੋ ਨਾ, ਮੈਨੂੰ ਚੱਕਰ ਆਉਣ ਡੇ, ਮੈਂ ਇੱਥੇ ਡਿੱਗ ਡੁੱਗ ਪਵਾਂ, ਕੋਈ ਗੱਲਬਾਤ ਹੋ ਜੇ, ਕੌਣ ਜ਼ਿੰਮੇਵਾਰ ਵਾ?
ਅੱਛਾ, ਤੂੰ ਨਿਆਣੀ ਆ, ਡਿੱਗ ਪੈਣ ਲੱਗੀ ਆ।
ਤਾਂ ਮੈਂ ਤੁਹਾਨੂੰ ਦੱਸਣ ਡਈ ਨਾ ਵੀ ਨਾ ਜਾਇਓ ਘਰੋਂ ਬਾਹਰ ਅੱਜ।
ਅੱਛਾ, ਤੇ ਫਿਰ ਏਦਾਂ ਕਰਦੇ, ਜੇ ਜ਼ਿਆਦਾ ਕੰਮ ਵਧਿਆ ਤੇ ਫਿਰ ਦਵਾਈ ਲੈ ਆਈਏ।
ਹਾਂ। ਆਹੋ, ਜੇ ਹੁਣ ਆ ਮਲੋ ਤੁਸੀਂ, ਜੇ ਨਾ ਫਰਕ ਪਊ ਫਿਰ ਡਾਕਟਰ ਦੇ ਜਾਵਾਂਗੇ ਕਿ।
ਆਹ, ਬਾਂਹ ਨੂੰ ਵੀ ਹੁੰਦੀ ਆ।
ਸਾਰੇ ਹੋਣ ਡਈ, ਮੋਢਿਆਂ ਨੂੰ, ਮੌਰਾਂ ਨੂੰ, ਆ ਧੌਣ ਨੂੰ, ਸਾਰੇ ਹੋਣ ਡਈ ਆ। ਹਾਏ, ਬਹੁਤ ਚੱਕਰ ਆਉਣ ਡੇ, ਸੱਚੀ ਮਜ਼ਾਕ ਨਹੀਂ ਕੀਤਾ।
ਕੋਈ ਨਹੀਂ, ਹਟ ਜਾਣਗੇ ਨਾ।
ਹਮ।
ਥਾਂ ਨਹੀਂ ਨਾ ਕਰਦੀ ਧੌਣ, ਇੱਥੇ ਤਾਂ ਥਾਂ ਕਰ ਧੌਣ ਨੂੰ।
ਚੱਲ। ਪੀੜ ਹੁੰਦੀ ਨਾ, ਥਾਂ ਨੂੰ ਮੁੜ ਨਹੀਂ ਰਹੀ।
ਕਿਉਂ ਮੁੜਦੀ ਕਿਉਂ ਨਹੀਂ ਗਈ ਇਹ?
ਹਾਏ, ਚੱਕਰ ਆਉਣ ਡਏ ਆ। ਹਾਏ।